ਮੈਂ Dr Malkeet ਸਿੰਘ ਪੱਟੀ ਅੱਜ ਤੁਹਾਨੂੰ ਦੱਸਦਾ ਹਾਂ ਕਿ ਇੱਕ ਨਿਸ਼ਚਿਤ ਪੱਕੇ ਸਮੇਂ ਤੇ ਰੋਜ਼ਾਨਾ ਉੱਠਣ ਦੇ ਕਿਹੜੇ-ਕਿਹੜੇ ਫਾਇਦੇ ਹਨ। ਸਾਨੂੰ ਸਵੇਰੇ ਜਲਦੀ ਉੱਠਣਾ ਚਾਹੀਦਾ। ਇਹ ਸਾਡੇ ਕੰਮਕਾਜ ਤੇ ਡਿਪੈਂਡ ਕਰਦਾ ਕਿ ਰਾਤ ਨੂੰ ਅਸੀਂ ਕਿੰਨੇ ਵਜੇ ਸੌਂਦੇ ਹਾਂ, ਲੇਕਿਨ ਇੱਕ ਪੱਕਾ ਜਿਹੜਾ ਨਿਸ਼ਚਿਤ ਤੁਹਾਡਾ ਸੌਣ ਦਾ ਤੇ ਉੱਠਣ ਦਾ ਟਾਈਮ ਹੁੰਦਾ ਨਾ, ਉਹਦੇ ਸਾਨੂੰ ਕਾਫੀ ਫਾਇਦੇ ਨੇ। ਜੇ ਉਹਨਾਂ ਫਾਇਦਿਆਂ ਦੀ ਆਪਾਂ ਗੱਲ ਕਰੀਏ ਤਾਂ ਸਾਨੂੰ ਕਾਫੀ ਉਹਨਾਂ ਦੇ ਅਣਕਿਆਸੇ ਜਿਹੜੇ ਲਾਭ ਹੁੰਦੇ ਨੇ, ਉਹ ਮਿਲਦੇ ਨੇ। ਨੀਂਦ ਵੀ ਵਧੀਆ ਆਉਂਦੀ ਹੈ ਤੇ ਇਨਸੋਮਨੀਆ ਜਾਂ ਨੀਂਦ ਦੀ ਕਮੀ ਦੀ ਪਰੇਸ਼ਾਨੀ ਤੋਂ ਵੀ ਸਾਨੂੰ ਸਮੱਸਿਆ ਮਿਲਦੀ ਹੈ। ਇੱਕ ਤਾਂ ਸਾਨੂੰ ਜਾਗਣਾ ਸੌਖਾ ਹੁੰਦਾ, ਦੂਜਾ ਸਵੇਰ ਦੀ ਨੀਂਦ ਜਿਹੜੀ ਹੈ ਉਹ ਵਧੀਆ ਹੁੰਦੀ, ਜਿਹੜੀ ਰਾਤ ਨੂੰ ਜਦੋਂ ਆਉਂਦੀ ਹੈ ਤਾਂ ਸਵੇਰੇ ਅਸੀਂ ਦਿਨੇ ਸਾਰਾ ਦਿਨ ਫਰੈਸ਼ ਰਹਿੰਦੇ ਹਾਂ। ਸੌਣਾ ਆਸਾਨ ਹੁੰਦਾ ਸਾਨੂੰ ਰਾਤ ਦੇ ਟਾਈਮ ਤੇ। ਨੀਂਦ ਦੀ ਕਮੀ ਜਿਹੜੀ ਨਾਲ ਹੋਣ ਵਾਲੀਆਂ ਸਮੱਸਿਆਵਾਂ ਤੋਂ ਵੀ ਜਿਹੜੀ ਸਾਨੂੰ ਉਹ ਰਾਹਤ ਮਿਲਦੀ ਹੈ। ਦਿਨ ਦੇ ਟਾਈਮ ਤੇ ਜਿਹੜੀ ਅਸੀਂ ਕਈ ਵਾਰੀ ਸਲੀਪੀ ਆਈਜ਼ ਲੈ ਕੇ ਚੱਲਦੇ ਹਾਂ ਜਾਂ ਝਪਕੀਆਂ, ਉਹਦੇ ਤੋਂ ਵੀ ਰਾਹਤ ਮਿਲਦੀ ਹੈ। ਕੈਫੀਨ ਦੀ ਨਿਰਭਰਤਾ ਵੀ ਘਟ ਜਾਂਦੀ ਹੈ ਤੇ ਸਾਡੀ ਸੁਚੇਤਤਾ ਜਿਹੜੀ ਹੈ ਉਹ ਵੀ ਸੁਧਰ ਜਾਂਦੀ ਹੈ। ਯਾਦਾਸ਼ਤ ਵਗੈਰਾ ਜਾਂ ਸਾਡੀ ਕੰਸੰਟ੍ਰੇਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਆਉਂਦਾ, ਕਿਉਂਕਿ ਪੱਕੇ ਸਮੇਂ ਤੇ ਉੱਠਾਂਗੇ ਤੇ ਪੱਕੇ ਸਮੇਂ ਤੇ ਜਦੋਂ ਸੌਵਾਂਗੇ ਤੇ ਸਾਨੂੰ ਵਧੀਆ ਨੀਂਦ ਆਊਗੀ, ਸਾਡਾ ਮਾਈਂਡ ਫਰੈਸ਼ ਰਹੇਗਾ, ਸਾਡਾ ਧਿਆਨ ਤੇ ਯਾਦਾਸ਼ਤ ਜਿਹੜੀ ਹੈ ਉਹ ਵੀ ਤੇਜ਼ ਹੋਏਗੀ, ਸਾਡਾ ਮੂਡ ਵੀ ਖੁਸ਼ਗਵਾਰ ਰਹੇਗਾ, ਚਿੜਚਿੜਾਪਨ ਵੀ ਸਾਨੂੰ ਬਹੁਤ ਘੱਟ ਆਵੇਗਾ, ਦਰਦਾਂ ਜਿਹੜੀਆਂ ਸਾਡੇ ਸਰੀਰ ਚੋਂ ਨਿਕਲਦੀਆਂ ਨੇ ਉਹਨਾਂ ਤੋਂ ਵੀ ਰਾਹਤ ਮਿਲੇਗੀ, ਸਾਡਾ ਇਮਿਊਨ ਸਿਸਟਮ ਪਾਵਰਫੁੱਲ ਬਣੇਗਾ, ਸਾਡੀ ਜਿਹੜੀ ਹੈ ਕੰਮ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਹੇਗੀ, ਸੁਰੱਖਿਅਤ ਰਵਾਂਗੇ ਅਸੀਂ ਤੇ ਡਰਾਈਵਿੰਗ ਬਹੁਤ ਧਿਆਨ ਨਾਲ ਕਰਾਂਗੇ। ਇਹਦਾ ਵੀ ਸਾਨੂੰ ਬੈਨੀਫਿਟ ਬਹੁਤ ਜ਼ਿਆਦਾ ਮਿਲਦਾ ਅਗਰ ਅਸੀਂ ਟਾਈਮ ਨਾਲ ਸੌਣ ਦਾ ਤੇ ਉੱਠਣ ਦਾ ਆਪਣਾ ਪੱਕਾ ਟਾਈਮ ਰੱਖਦੇ ਹਾਂ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।